ਅਗਰ ਰਾਮ ਨਾਮ ਸੱਤ ਇੱਕ ਬੰਦਾ ਬੋਲ ਰਿਹਾ ਨਾ, ਤਾਂ ਸਾਰੇ ਰਾਵਣ ਉਹਦੇ ਮਗਰ ਪੈ ਜਾਂਦੇ ਆ, ਤੇ ਰਾਮ ਫਿਰ ਵੀ ਨਹੀਂ ਡਰਦਾ। ਕਿ ਰਾਮ ਨਾਮ ਸੱਤ ਕਹਿਣਾ ਕੋਈ ਗਲਤ ਗੱਲ ਨਹੀਂ ਹੈ। ਇਸ ਕਰਕੇ ਵੀ ਮੈਂ ਕੇਸ ਕਟਾਏ ਹੋਇਆ ਗੁੱਸੇ 'ਚ ਆ ਕੇ ਕਿ ਲਓ, ਤੁਸੀਂ ਕਹਿੰਦੇ ਹੋ ਸਰਦਾਰ ਹੋ ਕੇ ਰਾਮ ਨਾਮ ਸੱਤ ਨਹੀਂ ਬੋਲ ਸਕਦਾ, ਤੇ ਮੈਂ ਹਿੰਦੂ ਹੋ ਕੇ ਹੁਣ ਰਾਮ ਨਾਮ ਸੱਤ ਬੋਲਾਂਗਾ। ਸਿੱਖ ਤਾਂ ਮੇਰੇ ਮਾਤਾ ਪਿਤਾ ਨੇ ਬਣਾਇਆ। ਜਦ ਮੈਂ ਮਰ ਜਾਵਾਂਗਾ ਤਾਂ ਨਾ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ ਹਾਂ, ਨਾ ਮੈਂ ਸਿੱਖ ਹਾਂ, ਨਾ ਮੈਂ ਈਸਾਈ ਹਾਂ। ਉਹ ਤੇ ਲੱਕੜਾਂ ਹੀ ਜਲਾ ਦਿੱਤਾ ਜਾਏਗਾ। ਤਾਂ ਕੌਣ ਜਲਿਆ? ਨਾ ਹਿੰਦੂ ਜਲਿਆ, ਨਾ ਮੁਸਲਮਾਨ ਜਲਿਆ, ਨਾ ਸਿੱਖ ਜਲਿਆ, ਨਾ ਈਸਾਈ ਜਲਿਆ। ਇਹ ਤੇ ਸਾਡੇ ਬਣਾਏ ਹੋਏ ਵਿਕਾਰ ਨੇ, ਮੋਹ ਮਾਇਆ ਹੈ ਕਿ ਇਹ ਮੇਰਾ ਹੈ, ਮੇਰਾ। ਕਿਸੇ ਦਾ ਕੁਝ ਨਹੀਂ ਹੈ। ਇੱਕ ਵਾਲ ਨਹੀਂ ਦਾੜੀ ਦਾ ਲੈ ਕੇ ਜਾ ਸਕਦਾ ਉੱਪਰ ਬੰਦਾ, ਕਿ ਕਿਸ ਚੀਜ਼ ਦਾ ਆਪਾਂ ਘਮੰਡ ਕਰ ਰਹੇ ਹਾਂ। ਅਸੀਂ ਕਾਲੀਆਂ ਐਨਕਾਂ ਲਾ ਕੇ ਅੱਖਾਂ ਛੁਪਾਉਂਦੇ ਨਹੀਂ ਹਾਂ। ਅਸੀਂ ਕੈਮਰੇ 'ਚ ਵੀ ਅੱਖਾਂ ਪਾੜ ਕੇ ਦੱਸ ਕਰਦੇ ਹਾਂ ਕਿ ਹੈ ਕਿਸੇ ਦੀ ਹਿੰਮਤ ਹੈ ਸਾਡੇ ਨਾਲ ਗੱਲ ਕਰਕੇ ਦੇਖੇ। ਜਦ ਤੱਕ ਮੈਂ ਜਿੰਦਾ ਮੈਂ ਬੋਲਦਾ ਰਹਾਂਗਾ, ਭਾਵੇਂ ਮੇਰੇ ਉੱਪਰ ਕੇਸ ਹੋਵੇ, ਭਾਵੇਂ ਕੁਝ ਵੀ ਹੋਵੇ। ਅਗਰ ਰਾਮ ਨਾਮ ਸੱਤ ਝੂਠਾ ਹੈ ਤਾਂ ਮੰਦਰ ਗੁਰਦੁਆਰੇ ਬੰਦ ਕਰੋ। ਰਾਵਣ ਸਾਹਿਬ ਕਿੰਨੇ ਕਿੰਨੇ ਸਾਲ ਦੀ ਉਮਰ ਸੀ ਤੇ ਕਿੰਨੇ ਉਹਦੇ ਪੁੱਤਰ ਸੀ? ਇੱਕ ਲੱਖ ਪੁੱਤ, ਸਵਾ ਲੱਖ ਨਾਤੀ ਸੀ ਉਹਦੇ। ਦੀਵਾ ਬੱਤੀ ਕਰਨ ਵਾਲਾ ਕੋਈ ਨਹੀਂ ਸੀ। ਉਹਨੇ ਤਪੱਸਿਆ ਕਿੰਨੇ ਸਾਲ ਕੀਤੀ, ਇਹ ਕਿਸੇ ਨੂੰ ਨਹੀਂ ਪਤਾ। ਰਾਵਣ ਦੀ ਬੁਰਾਈਆਂ ਤੇ ਸਭ ਨੂੰ ਪਤਾ ਹੈ, ਚੰਗਾਈਆਂ ਕਿਸੇ ਨੂੰ ਨਹੀਂ ਪਤਾ। ਰਾਵਣ ਨੇ ਅਗਰ ਸੀਤਾ ਨੂੰ ਹੱਥ ਲਾਇਆ ਸੀ ਤੇ ਸੀਤਾ ਅੱਗ ਵਿੱਚ ਜਲੀ ਕਿਉਂ ਨਹੀਂ? ਅੱਜ ਦੀ ਸੀਤਾ ਨੂੰ ਅੱਗ 'ਚ ਬਹਾ ਕੇ ਦੇਖੋ ਤਾਂ ਜਲ ਜਾਏਗੀ, ਕਿਉਂਕਿ ਅੱਜ ਦੀ ਸੀਤਾ ਪਵਿੱਤਰ ਹੈ ਹੀ ਨਹੀਂ। ਅੱਜ ਦੀ ਕੋਈ ਵੀ ਜਨਾਨੀ ਪਵਿੱਤਰ ਨਹੀਂ ਹੈ। ਪਹਿਲਾਂ ਹੀ ਜਨਾਨੀਆਂ ਪਵਿੱਤਰ ਹੁੰਦੀਆਂ ਸੀ। ਅੱਜ ਘਰ ਘਰ ਰਾਵਣ ਹੈ। ਜਿਨ ਜਦ ਹਰ ਸਾਲ ਰਾਵਣ ਜਲਦਾ ਨਾ, ਹਰ ਸਾਲ ਰਾਵਣ ਇੱਕ ਨਹੀਂ ਹਜ਼ਾਰੋਂ ਪੈਦਾ ਹੋ ਰਹੇ ਆ। ਰਾਮ ਤੇ ਹੈ ਹੀ ਨਹੀਂ ਕੋਈ, ਸਭ ਰਾਵਣ ਹੀ ਨੇ। ਅਗਰ ਰਾਮ ਨਾਮ ਸੱਤ ਇੱਕ ਬੰਦਾ ਬੋਲ ਰਿਹਾ ਨਾ, ਤਾਂ ਸਾਰੇ ਰਾਵਣ ਉਹਦੇ ਮਗਰ ਪੈ ਜਾਂਦੇ ਆ, ਤੇ ਰਾਮ ਫਿਰ ਵੀ ਨਹੀਂ ਡਰਦਾ। ਸਾਡੀ ਅੱਖਾਂ 'ਚ ਡਰ ਨਹੀਂ ਹੈ, ਨਾ ਅਸੀਂ ਡਰਦੇ ਹਾਂ। ਅਸੀਂ ਕਾਲੀਆਂ ਐਨਕਾਂ ਲਾ ਕੇ ਅੱਖਾਂ ਛੁਪਾਉਂਦੇ ਨਹੀਂ ਹਾਂ। ਅਸੀਂ ਕੈਮਰੇ 'ਚ ਵੀ ਅੱਖਾਂ ਪਾੜ ਕੇ ਦੱਸ ਕਰਦੇ ਹਾਂ ਕਿ ਹੈ ਕਿਸੇ ਦੀ ਹਿੰਮਤ ਹੈ ਸਾਡੇ ਨਾਲ ਗੱਲ ਕਰਕੇ ਦੇਖੇ। ਰਾਮ ਨਾਮ ਸੱਤ ਸੀ, ਹੈ ਔਰ ਰਹੇਗਾ। ਜਦ ਤੱਕ ਮੈਂ ਜਿੰਦਾ ਮੈਂ ਬੋਲਦਾ ਰਹਾਂਗਾ, ਭਾਵੇਂ ਮੇਰੇ ਉੱਪਰ ਕੇਸ ਹੋਵੇ, ਭਾਵੇਂ ਕੁਝ ਵੀ ਹੋਵੇ। ਅਗਰ ਰਾਮ ਨਾਮ ਸੱਤ ਝੂਠਾ ਹੈ ਤਾਂ ਮੰਦਰ ਗੁਰਦੁਆਰੇ ਬੰਦ ਕਰੋ।
ਤੁਸੀਂ ਦੱਸ ਰਹੇ ਸੀਗੇ ਰਾਮ ਨਾਮ ਸੱਤੇ ਦੇ ਨਾਰੇ ਮੀਨਸ ਕਹਿਣ ਦੇ ਨਾਲ ਤੁਹਾਨੂੰ ਮਹੱਲੇ ਵਾਲਿਆਂ ਨੇ ਪੁਲਿਸ ਦੇ ਸਾਹਮਣੇ ਪੇਸ਼ ਕਰਾਤਾ ਸੀ।
ਪੁਲਿਸ ਦੇ ਸਾਹਮਣੇ ਪੇਸ਼ ਕਰਾਇਆ ਤੇ ਇਹ ਟਿੱਬਾ ਰੋਡ ਚੌਂਕੀ 'ਚ ਗਿਆ ਸੀ ਮੈਂ।
ਉਹਦਾ ਕੀ ਕਾਰਨ ਬਣਿਆ? ਹੂੰ।
ਟਿੱਬਾ ਰੋਡ ਚੌਂਕੀ 'ਚ ਮੈਂ ਹੋ ਕੇ ਆਇਆ, ਰਾਤ ਨੂੰ ਬਾਰਾਂ ਵਜੇ ਤੱਕ ਉੱਥੇ ਬਹਿ ਕੇ ਆਇਆ। ਮੈਂ ਮਾਨਹਾਨੀ ਦਾ ਦਾਅਵਾ ਕਰਾਂਗਾ ਜਦ ਸੰਗਤ ਮੇਰੇ ਨਾਲ ਜੁੜੇਗੀ ਕਿ ਰਾਮ ਨਾਮ ਸੱਤ ਕਹਿਣਾ ਕੋਈ ਗਲਤ ਗੱਲ ਨਹੀਂ ਹੈ। ਇਸ ਕਰਕੇ ਵੀ ਮੈਂ ਕੇਸ ਕਟਾਏ ਹੋਇਆ ਗੁੱਸੇ 'ਚ ਆ ਕੇ ਕਿ ਲਓ, ਤੁਸੀਂ ਕਹਿੰਦੇ ਹੋ ਸਰਦਾਰ ਹੋ ਕੇ ਰਾਮ ਨਾਮ ਸੱਤ ਨਹੀਂ ਬੋਲ ਸਕਦਾ, ਤੇ ਮੈਂ ਹਿੰਦੂ ਹੋ ਕੇ ਹੁਣ ਰਾਮ ਨਾਮ ਸੱਤ ਬੋਲਾਂਗਾ। ਮੈਂ ਹਿੰਦੂ ਹਾਂ, ਪੈਦਾਇਸ਼ੀ ਹਿੰਦੂ ਹਾਂ। ਸਿੱਖ ਤਾਂ ਮੇਰੇ ਮਾਤਾ ਪਿਤਾ ਨੇ ਬਣਾਇਆ। ਜਦ ਮੈਂ ਮਰ ਜਾਵਾਂਗਾ ਤਾਂ ਨਾ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ ਹਾਂ, ਨਾ ਮੈਂ ਸਿੱਖ ਹਾਂ, ਨਾ ਮੈਂ ਈਸਾਈ ਹਾਂ। ਉਹ ਤੇ ਲੱਕੜਾਂ ਹੀ ਜਲਾ ਦਿੱਤਾ ਜਾਏਗਾ। ਤਾਂ ਕੌਣ ਜਲਿਆ? ਨਾ ਹਿੰਦੂ ਜਲਿਆ, ਨਾ ਮੁਸਲਮਾਨ ਜਲਿਆ, ਨਾ ਸਿੱਖ ਜਲਿਆ, ਨਾ ਈਸਾਈ ਜਲਿਆ। ਇਹ ਤੇ ਸਾਡੇ ਬਣਾਏ ਹੋਏ ਵਿਕਾਰ ਨੇ, ਮੋਹ ਮਾਇਆ ਹੈ ਕਿ ਇਹ ਮੇਰਾ ਹੈ, ਮੇਰਾ। ਕਿਸੇ ਦਾ ਕੁਝ ਨਹੀਂ ਹੈ। ਇੱਕ ਵਾਲ ਨਹੀਂ ਦਾੜੀ ਦਾ ਲੈ ਕੇ ਜਾ ਸਕਦਾ ਉੱਪਰ ਬੰਦਾ, ਕਿ ਕਿਸ ਚੀਜ਼ ਦਾ ਆਪਾਂ ਘਮੰਡ ਕਰ ਰਹੇ ਹਾਂ।
ਜੇ ਗੱਲ ਇਸੇ ਚੀਜ਼ ਦੀ ਹੋਈ ਕਿ ਕੁਛ ਬੰਦਾ ਲੈ ਕੇ ਨਹੀਂ ਜਾ ਸਕਦਾ ਉੱਪਰ, ਅਸੀਂ ਤੁਹਾਡੀਆਂ ਵੀਡੀਓ ਵੀ ਦੇਖੀਆਂ, ਤੁਸੀਂ ਨੋਟ ਜੁੱਤੀ ਦੇ ਵਿੱਚ ਪਾ ਕੇ ਰੱਖਦੇ ਹੋ, ਪੈਰ ਦੇ ਥੱਲੇ ਰੱਖਦੇ ਹੋ, ਉਹਦਾ ਕੀ ਕਾਰਨ ਹੈ?
ਨੋਟਾਂ ਦੀ ਕੋਈ ਵੈਲਿਊ ਨਹੀਂ ਜੀ। ਮੈਂ ਮਰੇ ਹੋਏ ਗਾਂਧੀ ਦੀ ਉੱਪਰ ਹਾਜ਼ਰੀ ਨਹੀਂ ਲੱਗੀ ਹੋਈ ਹੈ।
ਹੂੰ
ਗਾਂਧੀ ਦੀ ਜਗ੍ਹਾ ਮੈਂ ਸ਼ੇਰ ਛਾਪਣਾ ਚਾਹੁੰਦਾ।
ਹੂੰ
ਮੈਂ ਮੋਦੀ ਜੀ ਨੂੰ ਵੀ ਹੱਥ ਜੋੜ ਕੇ ਰਿਕੁਐਸਟ ਕਰਾਂਗਾ, ਅਗਰ ਮੇਰੀ ਮੋਦੀ ਜੀ ਵੀਡੀਓ ਮੋਦੀ ਜੀ ਤੱਕ ਪਹੁੰਚੇਗੀ ਤਾਂ, ਕਿ ਮੈਨੂੰ ਦਿੱਲੀ ਆਉਣ ਦੀ ਲੋੜ ਨਹੀਂ ਹੈ, ਨਾ ਉਹਨਾਂ ਨੂੰ ਮੇਰੇ ਕੋਲ ਆਉਣ ਦੀ ਲੋੜ ਹੈ।
ਹੂੰ ਹੂੰ
ਮੈਂ ਤਾਂ ਸਿਰਫ ਤੁਹਾਡੇ ਰਾਹੀਂ ਇਹ ਸੰਦੇਸ਼ਾ ਪਹੁੰਚਾਉਣਾ ਚਾਹੁੰਦਾ ਕਿ ਸ਼ੇਰ ਛਾਪ ਦਿੱਤਾ ਜਾਵੇ ਨੋਟਾਂ ਦੇ ਉੱਪਰ ਤੇ ਇੰਡੀਆ ਇੰਨੀ ਤਰੱਕੀ ਕਰੇਗਾ ਕਿ ਪੂਰਾ ਵਰਲਡ ਜਿਹੜਾ ਹੈ ਉਹ ਇੰਡੀਆ ਦੇ ਕੋਲ ਆ ਕੇ ਨੌਕਰੀ ਕਰੇਗਾ ਆ ਕੇ। ਕਿਉਂਕਿ ਅਗਰ ਅੱਲਾ ਨੂੰ, ਪਰਮਾਤਮਾ ਨੂੰ ਬੁਲਾਉਣਾ ਹੈ ਨਾ, ਤੇ ਇਹ ਕਲਯੁਗ ਚੱਲ ਰਿਹਾ, ਕਿੱਚੜ ਹੈ, ਕਿੱਚੜ ਵਿੱਚ ਕਮਲ ਤਾਂ ਹੀ ਖਿਲੇਗਾ ਜੇ ਉਹ ਆਵਾਜ਼ ਦੇਗਾ।
ਜਾਂ ਹੂੰ ਹੂੰ ਹੂੰ।
ਅਗਰ ਤੁਹਾਡੇ ਉੱਪਰ ਕੋਈ ਮੁਸੀਬਤ ਆਂਦੀ ਹੈ ਤਾਂ ਤੁਸੀਂ ਆਵਾਜ਼ ਦੋਗੇ ਕਿ ਨਹੀਂ ਦੋਗੇ? ਦੋਗੇ ਨਾ। ਤੇ ਕਿਹਨੂੰ ਆਵਾਜ਼ ਦੋਗੇ? ਆਂਢੀ ਗੁਆਂਢੀ ਤੇ ਤੁਹਾਡੇ ਸਾਥ ਦੇ ਹੀ ਨਹੀਂ ਰਹੇ, ਰੱਬ ਹੀ ਹੈ। ਤੇ ਰੱਬ ਤੱਕ ਉੱਪਰ ਆਵਾਜ਼ ਪਹੁੰਚਾਉਣ ਵਾਸਤੇ ਵਾਲੀਅਮ ਨੂੰ ਉੱਪਰ ਤੇਜ਼ ਕਰਨਾ ਪਏਗਾ, ਤਾਂ ਕਿ ਇਨਸਾਨ ਦੀ ਵਾਲੀਅਮ ਤੋਂ ਵੱਡੀ ਜਿਹੜੀ ਹੈ ਉਹ ਸਾਡੀ ਵਾਲੀਅਮ ਹੋਵੇ, ਤਾਂ ਕਿ ਇਨਸਾਨ ਪਰਮਾਤਮਾ ਤੱਕ ਪਹੁੰਚ ਸਕੇ। ਪਰਮਾਤਮਾ ਉੱਪਰ ਨਹੀਂ ਹੈ, ਪਰਮਾਤਮਾ ਥੱਲੇ ਹੀ ਹੈ।